50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਉਹ ਜਿਹੜੀ ਬਾਜ਼ਾਰ 'ਚ ਮਿਲਦੀ ਕੁੜਤੀ 500 ਰੁਪਏ ਦੀ, Matu Shree Dastar ਬਾਘੇ ਪੁਰਾਣੇ ਆ ਜਾਓ, 50 ਰੁਪਏ ਦੀ ਕੁੜਤੀ ਰੈਡੀਮੇਡ ਸੀਤੀ ਸਲਾਈ, 50 ਰੁਪਏ ਦੀ ਕੁੜਤੀ। ਬਹੁਤ ਵੱਡੇ ਫਾਇਦੇ ਹੋਣੇ ਆ ਜੀ 21 ਜੁਲਾਈ ਤੱਕ ਤੁਸੀਂ ਆਉਣਾ, ਸ਼ਨੀਵਾਰ ਐਤਵਾਰ। ਆ 500 ਰੁਪਏ ਵਾਲੀ ਕੁੜਤੀ 50 ਰੁਪਏ 'ਚ ਲੈ ਜਾਓ।
Matu Shree Dastar ਫੇਰ ਆ ਗਿਆ ਮੈਦਾਨ 'ਚ, ਹੁਣ ਹੋਣਗੇ ਮੈਦਾਨ ਖਾਲੀ। ਚੱਕੋ ਬਾਜ਼ਾਰਾਂ ਦੇ ਵਿੱਚ 5-500 ਦਾ ਸੂਟ ਆ, 7-700 ਦਾ ਸੂਟ ਚੱਕੋ 90 ਰੁਪਏ ਦਾ 5 ਮੀਟਰ।
ਇੱਕ ਹੋਰ ਪਟਾਕਾ ਪਾਤਾ, ਬਾਜ਼ਾਰ 'ਚ ਜਾਂਦੇ ਹੋ 200 ਰੁਪਏ ਦਾ ਦੁਪੱਟਾ, Matu Shree Dastar ਤੇ ਆ ਜਾਓ, 200 ਰੁਪਏ ਦਾ ਦੁਪੱਟਾ 100 ਰੁਪਏ ਦੇ ਲੈ ਜਾਓ ਤਿੰਨ। ਉਹ ਮਤਲਬ ਸਿਰਫ 33 ਰੁਪਏ ਦਾ ਦੁਪੱਟਾ, 33 ਰੁਪਏ ਦਾ ਦੁਪੱਟਾ ਦੇ ਰਹੇ ਆ।
ਇੱਕ ਹੋਰ ਪਟਾਕਾ ਪਾ ਦਿੰਨੇ ਆ, ਆ ਪਾ ਦਿੰਨੇ ਧਮਾਕਾ, 1000 ਵਾਲੀ ਬੈੱਡ ਸ਼ੀਟ ਨਾਲ ਪਿੱਲੋ ਕਵਰ ਲਾ ਕੇ 175 ਰੁਪਏ ਦੀ।
ਉਹ
ਕਿਹੜੇ ਪੈ ਗਏ ਉਹ ਚੱਕਰ 'ਚ, ਹੈ ਨਹੀਂ ਕੋਈ ਟੱਕਰ 'ਚ। ਚੱਕੋ ਆ ਰੈਡੀਮੇਡ ਸੂਟ ਸਟਿਚ ਕੀਤਾ ਬਾਜ਼ਾਰਾਂ 'ਚ 1200 1500 1000 1000 ਦਾ, ਚੱਕੋ 150 ਰੁਪਏ ਦਾ।
ਨਾਈਟ ਸੂਟ ਰੈਡੀਮੇਡ ਬਾਜ਼ਾਰ 'ਚ 700 ਰੁਪਏ ਦਾ, ਸਾਡੇ ਕੋਲ ਆ ਜਾਓ, 700 ਰੁਪਏ ਵਾਲਾ ਨਾਈਟ ਸੂਟ ਸਿਰਫ ਲੈ ਜਾਓ 195 ਦਾ, 195 ਦਾ ਰੈਡੀਮੇਡ ਨਾਈਟ ਸੂਟ ਲੈ ਜਾਓ। ਜਿਹੜਾ ਬਾਜ਼ਾਰ ਰੁਪਏ 'ਚ ਨਾਇਰਾ ਕੱਟ ਰੈਡੀਮੇਡ ਮਿਲਦਾ 1000 ਰੁਪਏ ਦਾ, ਸਾਡੇ ਕੋਲੋਂ ਲੈ ਜਾਓ 1000 ਦੇ 5। 1000 ਵਾਲਾ ਰੈਡੀਮੇਡ ਨਾਇਰਾ ਕੱਟ ਸੂਟ 200 ਰੁਪਏ 'ਚ, ਸਿਰਫ 200 ਰੁਪਏ 'ਚ ਲੈ ਜਾਓ। ਤੁਸੀਂ Bagha Purana ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਤੇ ਜਿੱਦਾਂ ਮਰਜ਼ੀ ਆ ਜਾਓ। ਬੱਸ ਸਟੈਂਡ ਤੋਂ ਸਟੋਰ ਤੇ ਆਉਣ ਦਾ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਕਿੰਨਾ ਵੱਡਾ ਇਕੱਠ ਆ, ਲੋਕਾਂ ਦਾ ਫਾਇਦਾ ਹੋ ਰਿਹਾ, ਲੋਕ ਗਰੁੱਪ ਬਣਾ ਬਣਾ ਕੇ ਆ ਰਹੇ ਆ। ਆਹ ਦੇਖੋ, ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਸਾਡੇ ਕੋਲੋਂ ਲੈ ਜਾਓ 650 'ਚ। ਝੂਠ ਨਹੀਂ ਬੋਲਦੇ, ਰੇਟ ਲਿਖ ਲਿਖ ਕੇ ਲਾਏ ਆ, ਤੁਸੀਂ ਹੈਰਾਨ ਹੁੰਦੇ ਹੋਣੇ ਆ। ਆਹ ਵੀ ਦੇਖੋ, 1000 ਰੁਪਏ 'ਚ ਮੈਂ ਕਹਿੰਦਾ ਸਾਰਾ ਪੰਜਾਬ ਘੁੰਮ ਲਿਓ, ਨਹੀਂ ਕਿਸੇ ਨੇ ਦੇਣੇ। ਜਿਹੜਾ ਤੁਸੀਂ ਲੈਣਾ ਦਾਜਬੇੜੀ ਦਾ ਕੱਪੜਾ, ਬਾਜ਼ਾਰ 'ਚ ਜਾਂਦੇ ਹੋ ਦਾਜਬੇੜੀ ਦਾ ਕੱਪੜਾ ਜਿਹੜਾ ਤੁਸੀਂ ਲੈਂਦੇ ਹੋ 50,000 ਰੁਪਏ ਦਾ, ਸਾਡੇ ਕੋਲੋਂ ਮਿਲਣਾ 15,000 ਦਾ। ਇੱਥੇ ਆਉਣ ਦਾ ਫਾਇਦਾ ਕੀ ਆ? ਅਸੀਂ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ, ਇੱਥੇ ਲੁੱਟ ਨਹੀਂ ਹੋਣੀ। ਜੇ ਆਪਾਂ ਵੈਰਾਈਟੀਆਂ ਦੀ ਦੇਖੀਏ, ਆਹ ਦੇਖ ਲਓ ਕੁੜੀਆਂ ਦੀਆਂ ਪਸੰਦਾਂ, ਮਿੰਟੋ ਮਿੰਟੀ ਸੂਟ ਪਸੰਦ ਹੋ ਰਿਹਾ ਸਾਡੇ ਕੋਲ, ਕਿਉਂਕਿ ਸਾਡੇ ਕੋਲ ਸੇਲਜ਼ਮੈਨ ਟੀਮ ਬੜੀ ਚੰਗੀ ਆ। ਤੁਹਾਡਾ ਟਾਈਮ ਅਸੀਂ ਘੱਟ ਲੈਣਾ, ਕੱਪੜਾ ਸਾਨੂੰ ਵਧੀਆ ਦਿਖਾਣਾ, ਫਿਰ ਇਹ ਤੁਹਾਡੇ ਕਰਨੇ ਰੱਜ ਕੇ।
ਰਾਮ ਟੈਕਸ ਦੇ ਸਟਾਈਲਿਸ਼ ਚੀਜ਼ਾਂ, ਦੁਪੱਟੇ ਵੀ ਡਿਜੀਟਲ, ਸੂਟ ਵੀ ਡਿਜੀਟਲ। ਮੈਂ ਕਹਿੰਦਾ ਇਸ ਵਾਰ ਰੱਖੜੀ ਤੇ ਭੈਣਾਂ ਦੇ ਵੱਡੇ ਫਾਇਦੇ ਹੋਣੇ ਆ। ਆ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਕੁਛ ਵੀ ਨਹੀਂ, ਇਦੋਂ ਵੀ ਜ਼ਿਆਦਾ ਭਾਰੀ ਭਾਰੀ ਹੈਵੀ ਹੈਵੀ ਸੂਟ, ਡਿਜ਼ਾਈਨਿੰਗ ਬੜੀ ਜ਼ਬਰਦਸਤ ਆ। ਚੈੱਕ ਕਰੀ ਚੱਲੋ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੂਟ ਹੈ। 1000, 1200, 1500, 2000, 3000।
35-3500 ਰੁਪਏ ਦੇ ਸੂਟ ਦੇ ਰਹੇ ਆ, ਚੈਲੰਜ ਦਾ ਠੋਕ ਕੇ ਚੈਲੰਜ ਦੇ ਰਹੇ ਆ। ਦੁਪੱਟੇ ਚੈੱਕ ਕਰ ਲਓ, ਰੇਟ ਬਾਜ਼ਾਰ 'ਚ 3000, ਇੱਥੇ 1000 ਰੁਪਿਆ ਰੇਟ ਹੈ ਜੀ। ਆ ਚੈੱਕ ਕਰੀ ਚਲੋ, ਇੱਕ ਤੋਂ ਇੱਕ ਚੀਜ਼ਾਂ, ਚੜ੍ਹਦੇ ਤੋਂ ਚੜ੍ਹਦੇ ਸੂਟ ਆ। ਦੁਪੱਟੇ ਚੈੱਕ ਕਰੋ, ਨੈਚੁਰਲ ਕਰੇਵ ਦੇ ਬੇਸ ਇਹ, ਮੈਂ ਕਹਿੰਦਾ ਦੇਸੀ ਚੀਜ਼ ਵੇਚ ਦੇਣੀ।
ਜਿਹੜੇ ਕਹਿੰਦੇ ਅਸੀਂ ਨੱਕ ਤੇ ਮੱਖੀ ਨਹੀਂ ਬਹਿੰਦੀ, ਸਾਨੂੰ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਉਹਨਾਂ ਲਈ ਇਹ ਖਾਸ ਸਟੋਰ ਆ, ਕਿਉਂਕਿ ਤੁਹਾਨੂੰ ਇੱਥੋਂ ਸਾਰੀਆਂ ਚੀਜ਼ਾਂ ਇੰਸਟਾਗ੍ਰਾਮ ਵਾਲੀਆਂ, ਫੇਸਬੁੱਕ ਵਾਲੀਆਂ, ਫੋਟੋਆਂ ਵਾਲੇ ਪੀਸ, ਬੁਟੀਕ ਵਾਲੇ ਪੀਸ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ ਆ।
ਦੇਖੋ ਜੀ, ਲੇਡੀ ਸੂਟ ਵੀ ਹੈਗੇ ਆ, ਸ਼ਰਾਰੇ, ਗਰਾਰੇ, ਲਹਿੰਗੇ, ਕੋਟ ਪੈਂਟ, ਕੁੜਤੇ ਪਜਾਮੇ। ਕੋਟ ਪੈਂਟ ਬਾਜ਼ਾਰਾਂ 'ਚ 15 15 20 20 ਹਜ਼ਾਰ, ਪਰ 2995 2 ਪੀਸ, 3760 3 ਪੀਸ ਸ਼ੇਰਵਾਨੀ 15 15,000 8 ਸੈਂਟੀ 6500 ਦੇ ਵਿੱਚ ਸ਼ੇਰਵਾਨੀ ਦਵਾਂਗੇ। ਜੈਂਟਸ ਦਾ ਵੀ ਕੱਪੜਾ ਮਿਲ ਜਾਣਾ, ਲੇਡੀਜ਼ ਦਾ ਵੀ ਕੱਪੜਾ ਮਿਲਣਾ, ਹੈਂਡਲੂਮ ਵੀ, ਮਤਲਬ ਕਿ ਕੰਪਲੀਟ ਫੈਮਿਲੀ ਸਟੋਰ ਹੈ। ਸਾਰਾ ਦਾ ਸਾਰਾ ਪਰਿਵਾਰ ਇੱਥੇ ਆ ਕੇ ਸ਼ਾਪਿੰਗ ਕਰ ਸਕਦਾ, ਚਾਹੇ ਤੁਸੀਂ ਕੁੜੀ ਵਾਲੇ ਹੋ, ਚਾਹੇ ਤੁਸੀਂ ਮੁੰਡੇ ਵਾਲੇ ਹੋ। ਹੁਣ ਆਫਰ ਬਹੁਤ ਤਗੜੀਆਂ।
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.